ਚੱਲ ਚੱਲ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਕੁਛ ਨਾ ਅੱਜ ਦੋਸਤੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ, ਜਿਹੜਾ ਮਨ 'ਚ ਆਇਆ ਯਾਰ ਆਪਣੇ। ਤੇ ਅੱਗੇ ਤੁਸੀਂ ਆਹ ਵੀਡੀਓ ਦੇਖ ਹੀ ਲਈ ਹੈਗੀ, ਸ੍ਰੀ ਫਤਿਹਗੜ ਸਾਹਿਬ ਨੂੰ ਟਰਾਲਾ ਤੋਰਿਆ ਹੈਗਾ। ਤੇ ਇੱਕ ਨਾ ਬਾਈ ਜੀ ਤੁਹਾਨੂੰ ਬੇਨਤੀ ਕਰਨੀ ਹੈ ਯਾਰ ਵੀ ਮੰਨ ਲਾ ਆਪਣੇ ਹੁਣ ਆਹ ਹਫ਼ਤਾ ਆਪਣਾ ਜਿਹੜਾ ਸਿੱਖਾਂ ਲਈ ਬਹੁਤ ਜ਼ਿਆਦੇ ਦੁੱਖ ਦੀ ਘੜੀ ਹੁੰਦੀ ਹੈ, ਮਹਿਸੂਸ ਕਰਨੀ ਜਿਹੜਾ ਕਰਦਾ ਹੈਗਾ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਸਾਰਾ ਸਰਬੱਤ ਸੀ ਮੰਨ ਲਾ ਵੀ ਇੱਕ ਹਫ਼ਤੇ ਦੇ ਵਿੱਚ ਆਪਣਾ ਸਾਰਾ ਪਰਿਵਾਰ ਵਾਰ ਗਿਆ ਆਪਣੇ ਤੋਂ। ਜਿਹੜੀਆਂ ਸਿੱਖ ਸੰਗਤਾਂ ਮੰਨ ਲਾ ਵੀ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਜਾਂਦੇ ਆ ਟਰੈਕਟਰ ਟਰਾਲੀਆਂ 'ਤੇ ਜਾਂ ਕਾਸੇ 'ਤੇ ਜਾਂਦੇ ਆ, ਉਹਨਾਂ ਭਰਾਵਾਂ ਲਈ ਬੇਨਤੀ ਹੈ ਇੱਕ ਵੀ ਯਾਰ ਬਾਈ ਮੰਨ ਲਾ ਵੀ ਕੋਈ ਬਾਹਲੇ ਵੱਡੇ ਆਪਾਂ ਉਹ ਵਿਦਵਾਨ ਜਾਂ ਕੋਈ ਹੋਰ ਤਾਂ ਕੋਈ ਕਥਾਵਾਚਕ ਜੇ ਤਾਂ ਹੈ ਹੀ ਨਹੀਂ ਗੇ, ਆਮ ਨੋਰਮਲ ਬੰਦੇ ਹੀ ਹੈਗੇ। ਤੇ ਪਰ ਜੋ ਜੋ ਸਮੇਂ ਦੇ ਹਿਸਾਬ ਨਾਲ ਠੋਕਰਾਂ ਜਿਹੀਆਂ ਖਾ ਕੇ ਅਕਲ ਆਉਂਦੀ, ਉਨੀ ਕੁ ਅਗਾਂਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਯਾਰ ਆਪਾਂ। ਇੱਕ ਦੋ ਬੇਨਤੀਆਂ ਬਾਈ ਐਂ ਆ ਵੀ ਤੁਸੀਂ ਜਦੋਂ ਘਰੋਂ ਤੁਰੋ ਟਰਾਲਾ ਲੈ ਕੇ, ਘੰਟਾ 2 ਘੰਟੇ ਪਹਿਲਾਂ ਤੁਰ ਪਓ ਯਾਰ, ਬਾਟ ਦੇ ਹਿਸਾਬ ਨਾਲ ਦੇਖ ਕੇ ਵੀ ਆਪਾਂ ਨੂੰ ਇੰਨੇ ਘੰਟੇ ਲੱਗਣਗੇ, ਇੰਨੇ ਵਜੇ ਨੂੰ ਆਪਾਂ ਵੀ ਜਿਹੜੇ ਮੰਨ ਲਾ ਵੀ ਤੁਸੀਂ 4 ਵਜੇ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਜਿਓ, 4 ਵਜੇ ਨੂੰ, 4:30 ਵਜੇ ਨੂੰ, ਲਾ ਅਖੀਰ 5 ਹੈ ਯਾਰ, ਵੀ 5 ਵਜੇ ਨੂੰ ਤੁਸੀਂ ਜਾ ਕੇ ਟਰਾਲੀ ਉੱਥੇ ਲਾ ਦਿਓ। ਜੇ ਹੁਣ ਤੁਸੀਂ ਤੁਰ ਹੀ ਪਏ ਹੋ, ਚੱਲ 5 ਵਜੇ ਨਾ ਜਾਓਗੇ, 6 ਵਜੇ ਜਾ ਵੜੋਗੇ, ਕੋਈ ਚੱਕਰ ਨਹੀਂ। ਕਦੇ ਵੀ ਨਾ ਪਹੁੰਚਣ ਨਾਲੋਂ ਘੰਟਾ ਲੇਟ ਪਹੁੰਚ ਜਾਓ ਬਾਈ, ਆਰਾਮ ਨਾਲ ਜਾਓ ਯਾਰ, ਆਪਦੀ ਸਾਈਡ 'ਤੇ ਚੱਲੋ, ਕਿਸੇ ਨੂੰ ਤਕਲੀਫ ਅਚਾ ਨਾ ਦਿਓ। ਜਦੋਂ ਆਪਾਂ ਬਾਈ ਘਰੋਂ ਤੁਰ ਪਏ ਯਾਰ, ਵੀ ਫਤਿਹਗੜ੍ਹ ਸਾਹਿਬ ਮੰਨ ਲਾ ਐਂ ਤਾਂ ਹੈ ਨਹੀਂ ਵੀ ਰੇਲ ਗੱਡੀ ਹੈ ਵੀ ਹੋਰ ਗਾਂਹ ਟੱਪ ਜੂ, ਹੋਰ ਗਾਂਹ ਟੱਪ ਜੂ, ਉਹ ਤਾਂ ਸਥਾਨ ਉੱਥੇ ਹੀ ਹੈਗਾ, ਆਪਾਂ ਜਾਣਾ ਹੈਗਾ। ਵੀ ਯਾਰ ਕਿਉਂ ਨਾ ਤੁਸੀਂ ਆਪਦਾ ਹੌਲੀ ਆਰਾਮ ਨਾਲ ਜਾਓ, ਘੰਟਾ ਲੇਟ ਜਾ ਵੜੋਗੇ, ਫਿਰ ਕੀ ਫਰਕ ਪੈ ਜਾਊਗਾ। ਆਮ ਆਪਾਂ ਵੇਹਣੇ ਹੀ ਹੁੰਦੇ ਹਾਂ ਦੋਸਤੋ, ਜਦੋਂ ਨੌਜਵਾਨ ਗਰਮ ਖੂਨ ਹੈਗਾ, ਘਰੋਂ ਨਿਕਲ ਲੈਂਦਾ, ਫਿਰ ਇਹ ਰੇਸਾਂ ਰੂਸਾਂ ਖੋਲ੍ਹ ਲੈਂਦੇ ਆ, ਫਿਰ ਇਹ ਆਪਦੀ ਜ਼ਿੰਦਗੀ ਬਾਰੇ ਭੁੱਲ ਜਾਂਦੇ ਆ ਯਾਰ। ਤੇ ਜਿਹੜਾ ਇਹਨਾਂ ਦੇ ਮਗਰ ਪਰਿਵਾਰ ਹੁੰਦਾ, ਉਹਦੇ ਬਾਰੇ ਭੁੱਲ ਜਾਂਦੇ ਆ ਵੀ ਕੋਈ ਸਾਡਾ ਹੈਗਾ।
ਫਿਰ ਜਿਹੜੇ ਸਹਾਰੇ ਜਾਂਦੇ ਆ, ਫਿਰ ਰੱਬ ਦੇ ਆਸਰੇ ਹੀ ਜਾਂਦੇ ਆ ਭਰਾਵੋ। ਵੀ ਯਾਰ ਤੁਸੀਂ ਹੌਲੀ ਜਾਓ, ਤੁਸੀਂ ਇੰਨਾ ਐਂ ਸੋਚ ਲਓ ਯਾਰ, ਤੁਸੀਂ ਜੇ ਫਤਿਹਗੜ੍ਹ ਸਾਹਿਬ ਗਏ ਹੋ ਨਾ, ਤਾਂ ਤੁਹਾਡੇ ਮਗਰ ਕੋਈ ਪਰਿਵਾਰ ਉਡੀਕਦਾ, ਤੁਹਾਡੀ ਵੇਟ ਕਰਦਾ ਵੀ ਕਦੋਂ ਸਾਡੇ ਧੀਆਂ ਪੁੱਤ ਆਉਣ ਮੱਥਾ ਟੇਕ ਕੇ। ਇੱਕ ਗੱਲ ਹੋਰ ਆ ਬਾਈ, ਜਿਹੜੇ ਤੀਰਥ ਸਥਾਨ 'ਤੇ ਜਾਂਦਿਆਂ ਸਮੇਂ ਰੱਬ ਨਾ ਕਰੇ, ਕਿਸੇ ਨਾਲ ਵੀ ਨਾ ਕਰੇ, ਕੋਈ ਘਟਨਾ ਵਾਪਰ ਜਾਂਦੀ ਹੈ, ਜੇ ਕਿਸੇ ਦਾ ਧੀ ਪੁੱਤ ਜ਼ਖਮੀ ਹੋ ਜਾਂਦਾ ਜਾਂ ਸੰਸਾਰ ਤੋਂ ਜਾ ਵੜਦਾ, ਉਹ ਪਰਿਵਾਰ ਲਈ ਨਾ ਉਹ ਸਥਾਨ ਤੀਰਥ ਸਥਾਨ ਨਹੀਂ ਰਹਿ ਜਾਂਦਾ ਜਾਂ ਧਾਰਮਿਕ ਤੀਰਥ ਸਥਾਨ ਨਹੀਂ ਰਹਿ ਜਾਂਦਾ। ਉਹਦੇ ਦਿਮਾਗ 'ਚ, ਨਜ਼ਰਾਂ 'ਚ ਉਹ ਸਥਾਨ ਬਾਰੇ ਮੈਂ ਨਾ ਸ਼ਬਦ ਉਹ ਕਹਿ ਨਹੀਂ ਸਕਦਾ ਗਾ ਵੀ ਉਸ ਬੰਦੇ ਵਾਸਤੇ ਉਹ ਸਥਾਨ ਕੀ ਸ਼ਬਦ ਮੰਨ ਲਾ ਵੀ ਰਹਿ ਜਾਂਦਾ ਗਾ। ਵੀ ਤਾਂ ਕਰਕੇ ਭਰਾਵੋ, ਇਹ ਜ਼ਿੰਦਗੀਆਂ ਵਾਪਸ ਰੋਜ਼ ਨਹੀਂ ਮਿਲਦੀਆਂ। ਜ਼ਿੰਦਗੀ ਮਹਾਰਾਜ ਨੇ ਦਿੱਤੀ ਹੈ, ਵਧੀਆ ਆਪਦਾ ਜਾਓ। ਜੇ ਤਾਂ ਹੀ ਤੁਹਾਨੂੰ ਵੀ ਇੰਨੀਆਂ ਕੁ ਬੇਨਤੀਆਂ ਕਰਦੇ ਆ ਭਰਾ ਮੇਰਿਓ ਵੀ ਘੰਟਾ ਲੇਟ ਪਹੁੰਚ ਜਾਓਗੇ, ਘੰਟਾ ਪਹਿਲਾਂ ਤੁਰ ਪਓ, ਕੋਈ ਫਰਕ ਨਹੀਂ ਪੈਂਦਾ। ਪਰ ਜੇ ਕਿਸੇ ਵੀਰ ਭਰਾ ਦਾ ਜਿਹੜਾ ਨੁਕਸਾਨ ਹੋ ਗਿਆ, ਉਹ ਘਾਟਾ ਕਦੇ ਪੂਰਾ ਨਹੀਂ ਹੋਣਾ, ਕਦੇ ਵੀ। ਨਾਲੇ ਉਹਦੇ ਮਨ ਦੇ ਵਿੱਚ ਬਾਈ ਜੀ ਉਹ ਸਥਾਨ ਆ, ਉਹ ਤੀਰਥ ਸਥਾਨ ਨਹੀਂ ਰਹਿ ਜਾਂਦਾ ਗਾ। ਹੋਰ ਉਹਦੇ ਦਿਮਾਗ 'ਚ ਉਹੀ ਹੋਰ ਹੀ ਕੁਛ ਜਾ ਵੜਦਾ। ਮੈਂ ਉਹ ਸ਼ਬਦ ਕਹਿਣਾ ਨਹੀਂ ਚਾਹੁੰਦਾ, ਮੇਰਾ ਮਨ ਨਹੀਂ ਮੰਨਦਾ ਵੀ ਮੈਂ ਉਸ ਸਥਾਨ 'ਤੇ ਆਹ ਸ਼ਬਦ ਲਾਵਾਂ ਯਾਰ। ਪਰ ਇਸੇ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਭਰਾ ਮੇਰੋ, ਆਰਾਮ ਨਾਲ ਜਾਓ ਯਾਰ, ਆਪਦਾ ਪਰਿਵਾਰ 'ਚੋਂ ਜਿਵੇਂ ਗਏ ਹੋ ਉਵੇਂ ਪਰਿਵਾਰ 'ਚ ਵਾਪਸ ਆਓ। ਵੀ ਤੁਸੀਂ ਐਂ ਦੇਖ ਲਓ ਵੀ ਤੁਹਾਡੇ ਮਗਰ ਕੋਈ ਤੁਹਾਨੂੰ ਉਡੀਕਣ ਵਾਲਾ ਯਾਰ। ਐਂ ਨਾ ਕਹਦੇ ਵੀ ਜਦੋਂ ਟਰਾਲੀ 'ਚ ਬਹਿ ਗਏ ਤੇ ਹੁਣ ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ। ਨਹੀਂ ਭਰਾਵੋ, ਪਰਵਾਹ ਰੱਖੋ, ਪਰਵਾਹ ਮੰਨ ਕੇ ਚੱਲੋ, ਡਰ ਮੰਨ ਕੇ ਚੱਲੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਵੀਡੀਓ ਜ਼ਿਆਦਾ ਲੰਮੀ ਹੋਈ ਦੋਸਤੋ। ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਬਈ ਆਪਣੇ ਤਾਂ ਮਨ 'ਚ ਇਹੀ ਵਿਚਾਰ ਆਈ ਹੈਗੀ। ਇੱਕ ਹੋਰ ਬੇਨਤੀ ਕਰਦੇ ਹਾਂ ਤੁਹਾਨੂੰ, ਜਿੰਨੇ ਵੀ ਮੇਰੇ ਭਰਾ ਫਤਿਹਗੜ੍ਹ ਸਾਹਿਬ ਜਾਣਗੇ, ਉਹ ਉਵੇਂ 'ਚ ਇੱਕ ਟਰਾਲੀਆਂ ਦਾ ਇੱਕ ਇੱਕ ਦੋ ਦੋ ਦਿਨ ਜਾਂ ਖਨੌਰੀ ਬਾਰਡਰ 'ਤੇ ਲਾਜ਼ਮੀ ਲਾ ਕੇ ਆਓ। ਨਾਲੇ ਜੋ ਕੋਈ ਆਪਣੇ ਨਾਲ ਗਏ ਆ, ਕੋਈ ਧੀਆਂ ਭੈਣਾਂ, ਕੋਈ ਵੀ ਆ, ਉਹਨਾਂ ਨੂੰ ਵੀ ਦਿਖਾ ਕੇ ਲਿਆਓ ਯਾਰ ਵੀ ਆਹ ਸੀ ਸਾਡਾ ਬਾਪੂ, ਉਹ ਪਿਆ ਮਰਨ ਆਪਣੇ ਖਾਤਰ। ਬਸ ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਤੁਹਾਡਾ।